ਚਲੋ ਬੇਟਾ, ਆਪਾਂ ਹੁਣ ਸ਼ੁਰੂ ਕਰਦੇ ਹਾਂ। Himmat Na Haro Theatre Group Patiala ਵੱਲੋਂ ਆਪਾਂ ਪੇਸ਼ ਕਰਨ ਜਾ ਰਹੇ ਹਾਂ ਨਾਟਕ ਪਾਣੀ, Save The Water. ਹਰੀ ਬੋਲ ਮਣਾ ਹਾਰੀ ਬੋਲ ਮਣਾ ਹਾਰੀ ਬੋਲ ਮਣਾ ਹਾਰੀ ਬੋਲ ਮਣਾ। ਓ ਰੱਬਾ, ਇਹ ਮੈਂ ਕੀ ਦੇਖ ਰਿਹਾ ਵੀ ਆਉਣ ਵਾਲਾ ਟਾਈਮ ਬਹੁਤ ਭਿਆਨਕ ਹੈ। ਔਰ ਰੱਬਾ, ਤੂੰ ਮੈਨੂੰ ਕੀ ਦਿਖਾ ਦਿੱਤਾ? ਉਹ ਚੱਲ ਰੱਬਾ, ਤੇਰਾ ਹੀ ਸਾਰਾ ਮੈਂ ਸਮਝ ਗਿਆ। ਹੁਣ ਮੈਂ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਲੋਕਾਂ ਨੂੰ ਸਮਝਾ ਕੇ ਦੇਖਦਾ ਵੀ ਉਹ ਮੇਰੀ ਗੱਲ ਸੁਣਦੇ ਨੇ, ਮੇਰੀ ਗੱਲ ਮੰਨਦੇ ਨੇ, ਕਿ ਅੱਜ ਵੀ ਉਹ ਪੁਰਾਣਾ ਟਾਈਮ ਜਿਉਂਦਾ ਹੈ ਜੋ ਵੱਡੇ ਬਜ਼ੁਰਗਾਂ ਦੀ ਗੱਲ ਸੁਣਦੇ ਸੀ, ਵੱਡੇ ਬਜ਼ੁਰਗਾਂ ਦਾ ਕਹਿਣਾ ਮੰਨਦੇ ਸੀ। ਚੱਲ ਰੱਬਾ, ਤੇਰਾ ਹੀ ਮੈਂ ਕੰਮ ਕਰਕੇ ਦੇਖਦਾ, ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਲੋਕਾਂ ਨੂੰ ਸਮਝਾ ਕੇ ਦੇਖਦਾ ਜੋ ਕਿੰਨਾ ਮੇਰੀ ਗੱਲਾਂ ਤੇ ਅਮਲ ਕਰਦੇ ਨੇ। ਚੱਲ ਰੱਬਾ, ਕਰਦਾ ਤੇਰਾ ਮੈਂ ਕੰਮ। ਹਾਰੀ ਬੋਲ ਮਨਾ ਹਾਰੀ ਬੋਲ
ਹਾਏ ਹਾਏ, ਮੇਰੇ ਤਾਂ ਘਰ ਵਾਲੀ ਵੀ ਭੱਜ ਗਈ, ਮੈਨੂੰ ਸਾਰਾ ਕੰਮ ਕਰਨਾ ਪੈਂਦਾ। ਮੈਂ ਤਾਂ ਪਹਿਲਾਂ ਹੀ ਦੁਖੀ ਆ।
ਹਾਰੀ ਬੋਲ ਮਨਾ ਹਾਰੀ ਬੋਲ ਮਨਾ ਹਾਰੀ ਬੋਲ ਮਨਾ। ਉਹ ਪੁੱਤਰ, ਉਹ ਸਾਧੂਆਂ ਨੂੰ ਖਾਣ ਵਾਸਤੇ ਰੋਟੀ ਪਾਣੀ ਮਿਲ ਜੂ?
ਉਹ ਦਿੰਨੇ ਆ ਬਾਬਾ, ਤੈਨੂੰ ਦਿੰਨੇ ਆ, ਖੜ ਜਾ, ਲੈ ਕੇ ਆਉਣਾ।
ਉਹ ਛੇਤੀ ਲਿਆ, ਭੁੱਖ ਬਹੁਤ ਲੱਗੀ ਆ ਪੁੱਤ, ਛੇਤੀ ਲਿਆ। ਓਏ ਬੱਚਾ ਕੀ ਕਰ ਗਿਆ? ਜਾਂਦੇ ਜਾਂਦੇ ਬਈ ਪਾਣੀ ਦੀ ਕੁੱਪੀ ਖੁੱਲੀ ਛੱਡ ਗਿਆ। ਵੀ ਪਾਣੀ ਦਾ ਆਪਣੇ ਵਾਸਤੇ ਬਹੁਤ ਜ਼ਰੂਰੀ ਆ, ਪਾਣੀ ਦੀ ਆਪਾਂ ਨੂੰ ਬੂੰਦ ਬੂੰਦ ਬਚਾਉਣੀ ਚਾਹੀਦੀ ਆ। ਉਹ ਚੱਲ ਭਾਈ, ਮੈਂ ਕੁੱਪੀ ਬੰਦ ਕਰ ਦਿੰਦਾ। ਆ ਲੈ ਭਾਈ, ਕਰਤੀ। ਉਹ ਪੁੱਤ, ਛੇਤੀ ਲਿਆ ਰੋਟੀ ਪੁੱਤ, ਲਿਆ ਪੁੱਤ ਛੇਤੀ, ਭੁੱਖ ਬਹੁਤ ਲੱਗੀ ਆ।
ਆ ਗਿਆ ਬਾਬੇ, ਆ ਗਿਆ। ਬਾਬੇ ਤਾਂ ਟੂਟੀ ਕਾਹਦੇ ਬੰਦ ਕਰੀ ਆ? ਤਾਂ ਗੰਦੇ ਹੱਥ ਲਾ ਕੇ ਕਾਹਦਾ?
ਉਹ ਪੁੱਤ, ਮੈਨੂੰ ਥੋੜਾ ਉੱਚਾ ਸੁਣਦਾ, ਮਾਈਕ 'ਚ ਬੋਲ, ਕੀ ਕਰਿਆ?
ਉਹ ਬਾਬੇ ਤਾਂ ਟੂਟੀ ਕਾਹਦੇ ਬੰਦ ਕਰਤੀ ਗੰਦੇ ਹੱਥ ਲਾ ਕੇ?
ਉਹ ਪੁੱਤ ਦੇਖ, ਪਾਣੀ ਨਾ ਆਪਣੇ ਵਾਸਤੇ ਬਹੁਤ ਜ਼ਰੂਰੀ ਆ, ਪਾਣੀ ਦੀ ਬੂੰਦ ਬੂੰਦ ਬਚਾਓ। ਕਹਿੰਦੇ ਆਉਣ ਵਾਲਾ ਟਾਈਮ ਬਹੁਤ ਭਿਆਨਕ ਆ।
ਮੇਰਾ ਘਰ ਜੋ ਮਰਜ਼ੀ ਕਰਾ, ਤੈਨੂੰ ਕੀ?
ਉਹ ਪੁੱਤ ਦੇਖ, ਜੇ ਤੁਸੀਂ ਪਾਣੀ ਦੀ ਇਸ ਤਰ੍ਹਾਂ ਦੁਰਵਰਤੋਂ ਕਰੋਗੇ ਤਾਂ ਤੁਹਾਡੇ ਕੋਲ ਪੀਣ ਵਾਸਤੇ ਪਾਣੀ ਦੀ ਇੱਕ ਬੂੰਦ ਤੱਕ ਨਹੀਂ ਬਚਣੀ।
ਉਹ ਬਾਬਾ, ਪਹਿਲਾਂ ਪਹਿਲਾਂ ਹੀ ਗਰਮੀ ਆ, ਤੂੰ ਮੇਰਾ ਹੋਰ ਦਿਮਾਗ ਖਰਾ ਰਿਹਾ।
ਉਹ ਪੁੱਤ ਦੇਖ, ਮੇਰੀ ਗੱਲ ਸੁਣ, ਸਿਆਣਾ ਬਣ। ਕਹਿੰਦੇ ਵੀ ਆਉਣ ਵਾਲਾ ਟਾਈਮ ਬਹੁਤ ਭਿਆਨਕ ਆ, ਜੇ ਤੁਸੀਂ ਪਾਣੀ ਦੀ ਇਸ ਤਰ੍ਹਾਂ ਦੁਰਵਰਤੋਂ ਕਰੋਗੇ ਤਾਂ ਇੱਕ ਦਿਨ ਤੁਹਾਡੇ ਕੋਲ ਪੀਣ ਵਾਸਤੇ ਪਾਣੀ ਦੀ ਇੱਕ ਬੂੰਦ ਤੱਕ ਨਹੀਂ ਬਚਣੀ।
ਬਾਹਰ ਜਾ, ਬਾਹਰ ਯਾਰ, ਤੂੰ ਮੇਰਾ ਦਿਮਾਗ ਨਾ ਖਾ, ਪਹਿਲਾਂ ਹੀ ਗਰਮੀ ਆ।
ਉਹ ਪੁੱਤ, ਮੇਰੀ ਗੱਲ ਤਾਂ ਸੁਣ, ਦੇਖ, ਉਹ ਤੂੰ ਰੋਟੀ ਤਾਂ ਦੇ ਦੇ ਖਾਣ ਵਾਸਤੇ।
ਬਾਹਰ ਜਾ ਯਾਰ, ਤੂੰ ਬਾਹਰ। ਚੱਲ, ਮੈਂ ਰੋਟੀ ਨਹੀਂ ਦਿੰਦਾ।
ਉਹ ਤੇ ਪੁੱਤ, ਪਾਣੀ ਦੁਰਵਰਤੋਂ ਨਾ ਕਰੀ, ਪਛਤਾਏਗਾ।
ਚੱਲ ਚੱਲ।
ਉਹ ਹਾਰੀ ਬੋਲ ਮਨਾਰੀ।
ਚੰਗੀ ਤਰ੍ਹਾਂ ਸਾਫ਼ ਕਰ ਲਾ। ਕਰ ਰਿਹਾ ਤਾਂ ਗਰਮੀ ਪੈ ਰਹੀ ਐ ਨਹੀਂ।
ਹਾਰੀ ਬੋਲ ਮਣਾਹਾਰੀ, ਬੋਲ ਮਣਾਹਾਰੀ, ਬੋਲ ਮਣਾਹਾਰੀ, ਬੋਲ ਮਣਾ। ਓਏ ਬੱਚੇ ਕੀ ਕਰਦੇ ਪਏ ਨੇ ਭਾਈ? ਮੋਟਰਸਾਈਕਲ ਗੱਡੀਆਂ ਸਾਫ਼ ਕਰ ਰਹੇ ਨੇ ਪੈਪ ਲੈ ਕੇ। ਵੀ ਬਾਲਟੀ 'ਚ ਪਾਣੀ ਪਾ ਕੇ ਕੱਪੜੇ ਨਾਲ ਵੀ ਸਾਫ਼ ਕਰ ਸਕਦੇ ਨੇ, ਇਸ ਤਰ੍ਹਾਂ ਦਾ ਸਾਰਾ ਪਾਣੀ ਵੇਸਟ ਹੋ ਜੂ। ਚੱਲ ਭਾਈ, ਇਹਨਾਂ ਨੂੰ ਮੈਂ ਸਮਝਾ ਕੇ ਦੇਖਦਾ ਵੀ ਇਹ ਮੇਰੀ ਗੱਲ ਸੁਣਦੇ ਨੇ, ਕਿੰਨਾ ਅਮਲ ਕਰਦੇ ਨੇ ਮੇਰੀ ਗੱਲਾਂ ਤੇ। ਉਹ ਪੁੱਤਰ, ਉਹ ਮੇਰੀ ਗੱਲ ਸੁਣੋ ਪੁੱਤਰ। ਉਹ ਦੇਖ, ਪਾਣੀ ਨਾ ਆਪਣੇ ਵਾਸਤੇ ਬਹੁਤ ਜ਼ਰੂਰੀ ਆ, ਪਾਣੀ ਦੀ ਬੂੰਦ ਬੂੰਦ ਬਚਾਓ। ਤੁਸੀਂ ਇਸ ਤਰ੍ਹਾਂ ਮੋਟਰਸਾਈਕਲ ਗੱਡੀਆਂ ਨਾ ਸਾਫ਼ ਕਰੋ, ਉਹ ਬਾਲਟੀ 'ਚ ਪਾਣੀ ਲੈ ਕੇ ਕੱਪੜੇ ਨਾਲ ਸਾਫ਼ ਕਰੋ ਪੁੱਤ। ਆਉਣ ਵਾਲਾ ਟਾਈਮ ਬਹੁਤ ਭਿਆਨਕ ਆ।
ਬਾਬਾ ਜੀ, ਪਹਿਲੇ ਗਰਮੀ ਹੋ ਰਹੀ, ਤੁਸੀਂ ਦਿਮਾਗ ਨਾ ਖਾਓ।
ਉਹ ਪੁੱਤ, ਥੋੜਾ ਉੱਚਾ ਬੋਲ, ਸੁਣਦਾ ਮੈਨੂੰ? ਉੱਚਾ ਬੋਲ।
ਬਾਬਾ ਜੀ, ਪਹਿਲੇ ਹੀ ਦਿਮਾਗ ਖਰਾਬ ਹੋ ਰਿਹਾ ਜੀ।
ਦਿਮਾਗ ਖਰਾਬ ਹੋ ਰਿਹਾ? ਉਹ ਪੁੱਤ ਦੇਖ, ਮੈਂ ਤਾਂ ਤੁਹਾਨੂੰ ਸਮਝਾ ਰਿਹਾ ਵੀ ਜੇ ਤੁਸੀਂ ਪਾਣੀ ਦੀ ਇਸ ਤਰ੍ਹਾਂ ਦੁਰਵਰਤੋਂ ਕਰੋਗੇ ਤਾਂ ਤੁਹਾਡੇ ਕੋਲ ਪੀਣ ਵਾਸਤੇ ਪਾਣੀ ਦੀ ਇੱਕ ਬੂੰਦ ਤੱਕ ਨਹੀਂ ਬਚਣੀ।
ਬਾਬਾ ਜੀ, ਅਸੀਂ ਤਾਂ ਪਹਿਲੇ ਹੀ ਜਨਾਨੀਆਂ ਤੋਂ ਦੁਖੀ ਆ, ਤੂੰ ਸਾਨੂੰ ਹੋਰ ਗਰਮੀ ਚ ਤੰਗ ਕਰਨ ਲੱਗ ਰਿਹਾ।
ਜਨਾਨੀਆਂ ਤੋਂ ਦੁਖੀ ਆ? ਤਾਂ ਹੀ ਪੁੱਤ ਮੈਨੂੰ ਦੁਖੀ ਲੱਗਦਾ, ਤਾਂ ਹੀ ਦੁਖੀ ਲੱਗਦਾ।
ਹਾਂ ਬਾਬਾ ਜੀ।
ਓਏ, ਇਹ ਲੜਾਈ ਝਗੜੇ ਦੇ ਵਿੱਚ ਕੁਝ ਨਹੀਂ ਰੱਖਿਆ, ਸਿਆਣੇ ਬਣੋ। ਔਰ ਪੁੱਤ, ਤੁਸੀਂ ਤਾਂ ਵਧੀਆ ਹੋ, ਪੰਜਾਬ ਦੇ ਅੰਦਰ ਰਹਿ ਰਹੇ ਹੋ। ਜੇ ਤੁਸੀਂ ਕਿਸੇ ਹੋਰ ਰਾਜਾਂ ਦੇ ਅੰਦਰ ਜਾਓਗੇ, ਦਿੱਲੀ ਜਾਓਗੇ, ਰਾਜਸਥਾਨ ਜਾਓਗੇ, ਉੱਥੇ ਪੁੱਤ ਪਾਣੀ ਪਿੱਛੇ ਲੜਾਈਆਂ ਹੁੰਦੀਆਂ ਨੇ, ਲੰਬੀ ਲੰਬੀ ਲਾਈਨ ਲੱਗੀ ਰਹਿੰਦੀ ਹੈ, ਘੰਟੇ ਬਾਅਦ ਪਾਣੀ ਦੀ ਵਾਰੀ ਆਉਂਦੀ ਹੈ ਤੇ ਪਾਣੀ ਪੀਣ ਵਾਲਾ ਪਤਾ ਕਿਹੋ ਜਿਹਾ ਮਿਲਦਾ ਹੈ? ਸਾਰਾ ਗੰਦਲਾ ਪਾਣੀ। ਘਰੇ ਜਾ ਕੇ ਛਾਨਣਾ ਪੈਂਦਾ, ਬਾਲਣਾ ਪੈਂਦਾ, ਸਾਫ਼ ਕਰਨਾ ਪੈਂਦਾ, ਫੇਰ ਕਿਤੇ ਪੀਣ ਵਾਲਾ ਪਾਣੀ ਬਣਦਾ ਹੈ। ਔਰ ਪੁੱਤ, ਇੱਕ ਨਾ ਮੈਨੂੰ ਭੁੱਖ ਬਹੁਤ ਲੱਗੀ ਆ, ਉਹ ਖਾਣ ਵਾਸਤੇ ਰੋਟੀ ਰੋਟੀ ਦੇ ਦਿਓ।
ਬਾਬੇ, ਮੇਰੇ ਕੋਲ ਤਾਂ ਆਹੀ ਆ, ਆਹੀ ਲਾ ਲੈ।
ਉਹ ਤੂੰ ਤੂੰ ਜ਼ਿਆਦਾ ਲਾਉਂਦਾ ਓਏ, ਉਹ ਨਸ਼ੇ ਕਰਦਾ ਤੂੰ ਹੈ? ਓਏ ਪੁੱਤ, ਨਸ਼ੇ ਪੱਤੇ ਦੇ ਵਿੱਚ ਕੁਝ ਨਹੀਂ ਰੱਖਿਆ। ਨਸ਼ੇ ਨੇ ਸਾਰਾ ਦੇਸ਼ ਖਾ ਲਿਆ, ਸਾਰਾ ਪੰਜਾਬ ਖਾ ਲਿਆ। ਤੇ ਨਸ਼ੇ ਪੱਤੇ ਛੱਡੋ, ਜੇ ਤੁਸੀਂ ਨਸ਼ੇ ਕਰੋਗੇ ਤਾਂ ਛੇਤੀ ਹੀ ਰੱਬ ਨੂੰ ਪਿਆਰੇ ਹੋ ਜਾਓਗੇ। ਉਹ ਤੁਸੀਂ ਸਕੂਲ ਨਹੀਂ ਜਾਂਦੇ?
ਬਾਬਾ, ਸਕੂਲਾਂ 'ਚ ਕੀ ਰੱਖਿਆ, ਉਰੇ ਵਧੀਆ ਪੈਸੇ ਬਣ ਜਾਂਦੇ ਨੇ।
ਕਹਿੰਦੇ ਸਕੂਲਾਂ 'ਚ ਕੀ ਰੱਖਿਆ, ਇੱਥੇ ਵਧੀਆ ਪੈਸੇ ਬਣ ਜਾਂਦੇ ਨੇ। ਉਹ ਪੁੱਤ, ਪੜ੍ਹਾਈ ਬਹੁਤ ਜ਼ਰੂਰੀ ਆ। ਜੇ ਤੁਸੀਂ ਅਨਪੜ੍ਹ ਰਹਿ ਗਏ ਤਾਂ ਸਾਰੀ ਉਮਰ ਮਜ਼ਦੂਰੀ ਦਿਹਾੜੀ ਕਰਦੇ ਮਰ ਜਾਓਗੇ। ਇਸ ਕਰਕੇ ਸਿਆਣੇ ਬਣੋ, ਸਕੂਲ ਜਾਓ, ਪੜ੍ਹਾਈ ਕਰੋ ਔਰ ਨਸ਼ੇ ਨਾ ਕਰੋ, ਪਾਣੀ ਦੀ ਦੁਰਵਰਤੋਂ ਨਾ ਕਰੋ।
ਐ ਨਹੀਂ ਜਾਂਦਾ ਇਹ ਡਾਂਗ ਚੱਕ ਕੇ ਲਿਆ।
ਉਹ ਪੁੱਤ, ਮੇਰੀ ਗੱਲ ਤਾਂ ਸੁਣੋ, ਤੁਸੀਂ ਪਛਤਾਓਗੇ। ਉਹ ਪੁੱਤ, ਮੇਰੀ ਗੱਲ ਤਾਂ ਸੁਣੋ। ਹਾਰੀ ਬੋਲ ਮਣਾ ਮਣਾ ਹਾਰੀ, ਬੋਲ ਮਣਾ ਹਾਰੀ, ਬੋਲ ਮਣਾ। ਔ ਰੱਬਾ, ਆ ਤੇਰੇ ਲੋਕਾਂ ਨੂੰ ਕੀ ਹੋ ਗਿਆ? ਉਹ ਇਹਨਾਂ ਨੂੰ ਮੈਂ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਸਮਝਾ ਕੇ ਦੇਖ ਲਿੱਤਾ, ਪਰ ਇਹ ਮੇਰੀ ਗੱਲ ਮੰਨਣ ਵਾਸਤੇ ਤਿਆਰ ਹੀ ਨਹੀਂ ਹੈਗੇ। ਉਹ ਮੈਂ ਜਿੱਧਰ ਵੀ ਜਾ ਰਿਹਾ, ਲੜਾਈ ਝਗੜੇ ਹੋ ਰਹੇ ਨੇ। ਕੋਈ ਨਸ਼ਾ ਕਰਦਾ ਪਿਆ, ਕੋਈ ਮਜ਼ਦੂਰੀ ਦਿਹਾੜੀ ਕਰਦਾ ਪਿਆ, ਕੋਈ ਪਾਣੀ ਦੀ ਦੁਰਵਰਤੋਂ ਕਰਦਾ ਪਿਆ। ਉਹ ਰੱਬਾ, ਤੇਰੀ ਦੁਨੀਆ ਕਿੱਧਰ ਨੂੰ ਤੁਰ ਪਈ? ਉਹ ਵੱਡੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਹੀ ਭੁੱਲ ਗਏ। ਲੱਗਦਾ ਰੱਬਾ ਪੁਰਾਣਾ ਟਾਈਮ ਚਲਾ ਗਿਆ ਜੋ ਵੱਡੇ ਬਜ਼ੁਰਗਾਂ ਦੀ ਅਕਲੀ ਘੂਰ ਤੋਂ ਡਰਦੇ ਸੀ। ਉਹ ਚੱਲ ਰੱਬਾ, ਜਿੰਨਾ ਮੇਰਾ ਫਰਜ਼ ਸੀ ਮੈਂ ਲੋਕਾਂ ਨੂੰ ਸਮਝਾ ਕੇ ਦੇਖ ਦਿੱਤਾ। ਹੁਣ ਮੈਂ ਰੱਬਾ ਸਾਰੀ ਗੱਲ ਤੇਰੇ ਤੇ ਛੱਡਦਾ। ਹੁਣ ਮੈਂ ਦੇਖਦਾ ਤੂੰ ਕਿਵੇਂ ਆਪਣੇ ਤਰੀਕੇ ਨਾਲ ਹੀ ਲੋਕਾਂ ਨੂੰ ਸਮਝਾਉਂਦਾ। ਚੱਲ ਰੱਬਾ, ਮੈਂ ਦੇਖਦਾ ਕਿਵੇਂ ਸਮਝਾਏਗਾ ਲੋਕਾਂ ਨੂੰ। ਹਾਰੀ ਬੋਲ ਮਨਾਰੀ ਬੋਲ,
ਪਾਣੀ ਵੀ ਖਤਮ ਹੋ ਗਿਆ, ਮੈਂ ਤਾਂ ਆਟਾ ਗੁੰਨਣ ਤੇ ਭਾਂਡੇ ਮਾਂਜਣ ਤੋਂ ਵੀ ਰਹਿ ਗਿਆ। ਮੇਰੇ ਤਾਂ ਘਰ ਵਾਲੀ ਵੀ ਗਈ ਹੋਈ ਆ।
ਹਾਰੀ ਬੋਲ ਮਨਾਰੀ, ਬੋਲ ਮਨਾਰੀ, ਬੋਲ ਮਨਾ। ਓਏ ਬੱਚਾ ਮੈਨੂੰ ਦੁਖੀ ਲੱਗਦਾ ਵਿਚਾਰਾ। ਉਹ ਚੱਲ ਇਹਨੂੰ ਮੈਂ ਪੁੱਛ ਕੇ ਦੇਖਦਾ ਕਿ ਪੁੱਤ ਕੀ ਗੱਲ ਹੋ ਗਈ। ਉਹ ਪੁੱਤ ਕੀ ਗੱਲ ਹੋ ਗਈ, ਬੜਾ ਦੁਖੀ ਲੱਗ ਰਿਹਾ ਹੈ?
ਉਹ ਪਾਣੀ ਸਾਰਾ ਖਤਮ ਹੋ ਗਿਆ।
ਸਾਰਾ ਪਾਣੀ ਖਤਮ ਹੋ ਗਿਆ? ਓਏ ਟਿੱਗੇ ਯਾਰ, ਤੂੰ ਕੱਲਾ ਸਾਰਾ ਪਾਣੀ ਤਾਂ ਪੀ ਗਿਆ।
ਦੁਰਵਰਤੋਂ ਹੋ ਗਈ ਯਾਰ।
ਅੱਛਾ, ਦੁਰਵਰਤੋਂ ਹੋ ਗਈ ਤਾਂ ਖਤਮ ਹੋ ਗਿਆ। ਉਹ ਦੇਖ ਪੁੱਤ, ਅੱਜ ਤੋਂ ਦੋ ਸਾਲ ਪਹਿਲਾਂ ਆਇਆ ਸੀ ਤੁਹਾਡੇ ਪਿੰਡ ਦੇ ਅੰਦਰ ਮੈਂ ਤੁਹਾਨੂੰ ਸਮਝਾਉਣ ਵਾਸਤੇ ਕਿ ਪਾਣੀ ਦੀ ਦੁਰਵਰਤੋਂ ਨਾ ਕਰੋ, ਪਾਣੀ ਨੂੰ ਵੇਸਟ ਨਾ ਕਰੋ, ਪਾਣੀ ਦੀ ਬੂੰਦ ਬੂੰਦ ਬਚਾਓ, ਵੀ ਆਉਣ ਵਾਲਾ ਟਾਈਮ ਬਹੁਤ ਭਿਆਨਕ ਆ। ਪਰ ਤੁਸੀਂ ਉਸ ਟਾਈਮ ਮੇਰੀ ਗੱਲ ਨਹੀਂ ਮੰਨੀ। ਜੇ ਤੁਸੀਂ ਉਸ ਟਾਈਮ ਮੇਰੀ ਗੱਲ ਮੰਨ ਲੈਂਦੇ ਤਾਂ ਅੱਜ ਤੁਹਾਡੇ ਕੋਲ ਪੀਣ ਵਾਸਤੇ ਪਾਣੀ ਹੁੰਦਾ, ਤੁਹਾਡੇ ਕੰਮਾਂ ਕਾਰਾਂ ਵਾਸਤੇ ਪਾਣੀ ਹੁੰਦਾ। ਉਹ ਚੱਲ ਪੁੱਤ, ਜੋ ਹੋਣਾ ਸੀ ਹੋ ਗਿਆ, ਪਰ ਹੁਣ ਅੱਗੇ ਤੋਂ ਧਿਆਨ ਰੱਖਿਓ, ਪਾਣੀ ਦੀ ਬੂੰਦ ਬੂੰਦ ਬਚਾਇਓ। ਜਿੱਥੇ ਵੀ ਕੋਈ ਟੁੱਟੀ ਨਲ ਖੁੱਲ੍ਹਾ ਦਿਖਦਾ ਹੈ, ਉਹਨੂੰ ਬੰਦ ਕਰ ਦਿਓ। ਤੇ ਤੂੰ ਵੀ ਪਾਣੀ ਬਚਾਉਣਾ ਤੇ ਪੁੱਤ ਲੋਕਾਂ ਨੂੰ ਵੀ ਸਮਝਾਉਣਾ ਕਿ ਪਾਣੀ ਦੀ ਬੂੰਦ ਬੂੰਦ ਬਚਾਓ।
ਸਮਝ ਲੱਗ ਗਈ ਮੈਨੂੰ ਤਾਂ ਹੁਣ ਹੁਣ ਮੈਂ ਪਾਣੀ ਬਚਾਊਂਗਾ।
ਚੱਲ ਰੱਬ ਤੇਰਾ ਭਲਾ ਕਰੇ, ਲੋਕਾਂ ਨੂੰ ਸਮਝਾਈ, ਠੀਕ ਆ? ਹਾਰੀ ਬੋਲ ਮਨਾ,
ਉਸਤਾਦ ਜੀ, ਪਾਣੀ ਪਿਲਾ ਦਿਓ ਇਹਨੂੰ, ਨਿੰਬੂ ਪਾਣੀ ਨਾ ਪਿਲਾ ਲਾ।
ਬੋਲ ਮਨਾ, ਬੋਲ
ਪਾਣੀ ਤਾਂ ਸਾਰਾ ਖਤਮ ਹੋ ਗਿਆ, ਦੁਰਉਪਯੋਗ ਕਰਕੇ ਹੋਇਆ।
ਹਾਰੀ ਬੋਲ ਮਨਾ, ਹਾਰੀ ਬੋਲ ਮਨਾ। ਉਹ ਭਾਈ, ਅੱਜ ਮੈਂ ਜਿੱਧਰ ਵੀ ਜਾ ਰਿਹਾ, ਸਾਰੇ ਲੋਕ ਮੈਨੂੰ ਦੁਖੀ ਲੱਗ ਰਹੇ ਨੇ। ਇਹ ਵੀ ਬੱਚੇ ਵਿਚਾਰੇ ਦੁਖੀ ਲੱਗਦੇ ਨੇ। ਉਹ ਚੱਲ ਇਹਨਾਂ ਨੂੰ ਮੈਂ ਪੁੱਛ ਕੇ ਦੇਖਦਾ ਕਿ ਭਾਈ ਕੀ ਗੱਲ ਹੋ ਗਈ। ਉਹ ਪੁੱਤ ਕੀ ਗੱਲ ਹੋ ਗਈ, ਬੜੇ ਦੁਖੀ ਲੱਗ ਰਹੇ ਹੋ?
ਬਾਬਾ ਜੀ, ਪਾਣੀ ਖਤਮ ਹੋ ਗਿਆ।
ਪਾਣੀ ਖਤਮ ਹੋ ਗਿਆ? ਉਹ ਸਾਰਾ ਪਾਣੀ ਕਿੱਧਰ ਗਿਆ?
ਬਾਬਾ ਜੀ, ਦੁਰਉਪਯੋਗ ਕਰਕੇ ਖਤਮ ਹੋ ਗਿਆ।
ਅੱਛਾ, ਦੁਰਉਪਯੋਗ ਕਰ ਲਿਆ ਤੁਸੀਂ ਤਾਂ ਖਤਮ ਹੋ ਗਿਆ। ਆ ਦੇਖ ਪੁੱਤ, ਅੱਜ ਤੋਂ ਨਾ ਦੋ ਸਾਲ ਪਹਿਲਾਂ ਮੈਂ ਤੁਹਾਡੇ ਕੋਲ ਆਇਆ ਸੀ ਪਿੰਡ ਦੇ ਅੰਦਰ ਤੁਹਾਨੂੰ ਸਮਝਾਉਣ ਵਾਸਤੇ ਕਿ ਪਾਣੀ ਦੀ ਦੁਰਵਰਤੋਂ ਨਾ ਕਰੋ, ਪਾਣੀ ਨੂੰ ਵੇਸਟ ਨਾ ਕਰੋ, ਪਾਣੀ ਦੀ ਬੂੰਦ ਬੂੰਦ ਬਚਾਓ। ਉਸ ਟਾਈਮ ਤੁਸੀਂ ਮੇਰੀ ਗੱਲ ਨਹੀਂ ਮੰਨੀ। ਜੇ ਤੁਸੀਂ ਉਸ ਟਾਈਮ ਮੇਰੀ ਗੱਲ ਮੰਨ ਲੈਂਦੇ ਤਾਂ ਅੱਜ ਤੁਹਾਡੇ ਕੰਮਾਂ ਕਾਰਾਂ ਵਾਸਤੇ ਪਾਣੀ ਹੁੰਦਾ, ਤੁਹਾਡੇ ਕੋਲ ਪੀਣ ਵਾਸਤੇ ਪਾਣੀ ਹੁੰਦਾ ਔਰ ਤੁਹਾਨੂੰ ਇਸ ਤਰ੍ਹਾਂ ਪਛਤਾਉਣਾ ਨਾ ਪੈਂਦਾ।
ਔਰ ਪੁੱਤ, ਇੱਕ ਗੱਲ ਮੇਰੀ ਹੋਰ ਸੁਣੋ, ਜੋ ਹੋਣਾ ਸੀ ਹੋ ਗਿਆ, ਪਰ ਹੁਣ ਘਰ ਘਰ ਜਾ ਕੇ ਲੋਕਾਂ ਨੂੰ ਸਮਝਾਇਓ ਕਿ ਪਾਣੀ ਦੀ ਬੂੰਦ ਬੂੰਦ ਬਚਾਓ ਤੇ ਤੁਸੀਂ ਵੀ ਪਾਣੀ ਬਚਾਉਣਾ ਔਰ ਪੁੱਤੇ ਨਸ਼ੇ ਪੱਤੇ ਵੀ ਨਾ ਕਰੋ। ਕਹਿੰਦੇ ਇਹ ਨਸ਼ੇ ਨੇ ਆਪਣਾ ਸਾਰਾ ਪੰਜਾਬ ਖਾ ਲਿਆ, ਸਾਰਾ ਦੇਸ਼ ਖਾ ਲਿਆ। ਪੁੱਤ, ਮੈਨੂੰ ਲੱਗਦਾ ਹੈ ਜਿਹੜੇ ਆਪਣੇ ਸ਼ਹੀਦ ਭਗਤ ਸਿੰਘ ਵਰਗੇ ਸੂਰਮਿਆਂ ਨੇ ਆਪਣੇ ਲੋਕਾਂ ਪਿੱਛੇ ਜਾਨਾਂ ਵਾਰੀਆਂ, ਉਹ ਵਿਚਾਰੇ ਅੱਜ ਪਛਤਾ ਰਹੇ ਹੋਣੇ, ਰੋ ਰਹੇ ਹੋਣੇ ਉੱਤੇ ਬੈਠ ਕੇ ਤੇ ਦੇਖ ਰਹੇ ਹੋਣੇ ਕਿ ਅਸੀਂ ਨਾ ਲੋਕਾਂ ਪਿੱਛੇ ਜਾਨਾਂ ਵਾਰੀਆਂ, ਜੋ ਨਸ਼ੇ ਦੀ ਲਤ ਦੇ ਅੰਦਰ ਲੱਗ ਗਏ। ਹੁਣ ਪੁੱਤ, ਕੋਈ ਇਹ ਜਿਹਾ ਦਿਨ ਨਹੀਂ ਜਾ ਰਿਹਾ ਕਿ ਨਸ਼ੇ ਦੀ ਓਵਰਡੋਜ਼ ਦੇ ਨਾਲ ਕਿਸੇ ਦੀ ਮੌਤ ਨਾ ਹੋ ਰਹੀ ਹੋਵੇ। ਭਰਾ ਭਰਾ ਦਾ ਕਤਲ ਕਰੀ ਜਾਂਦਾ ਹੈ, ਪੁੱਤ ਆਪਣੇ ਪਿਓ ਦਾ ਕਤਲ ਕਰੀ ਜਾਂਦਾ ਹੈ ਨਸ਼ੇ ਦੇ ਪਿੱਛੇ। ਇੱਥੇ ਨਸ਼ੇ ਦਾ ਹੜ੍ਹ ਵਗ ਰਿਹਾ ਪੁੱਤ। ਔਰ ਕਹਿੰਦੇ ਪੰਜ ਦਰਿਆ ਦਾ ਇੱਥੇ ਵਗਦੇ ਸੀ, ਪਰ ਇਹ ਛੇਵਾਂ ਦਰਿਆ ਕਹਿੰਦੇ ਨਸ਼ੇ ਦਾ ਵਗਣ ਲੱਗ ਗਿਆ। ਔਰ ਪੁੱਤ, ਇੱਕ ਨਾ ਮੈਂ ਗੱਲ ਹੋਰ ਸੁਣੀ ਹੈ, ਕਹਿੰਦੇ ਨਾ ਇੱਕ ਬਾਜ਼ਾਰ ਦੇ ਵਿੱਚ ਠੰਡਾ ਆਇਆ, ਉਹਦਾ ਨਾਮ ਕਹਿੰਦੇ ਸਟਿੰਗ ਹੈ। ਉਹ ਅੱਜ ਕੱਲ੍ਹ ਬੱਚੇ ਬਹੁਤ ਪੀ ਰਹੇ ਨੇ। ਉਹ ਜ਼ਿਆਦਾ ਪੀਣ ਕਰਕੇ ਕਹਿੰਦੇ ਦਿਲ ਦੀਆਂ ਬਿਮਾਰੀਆਂ ਹੋ ਰਹੀਆਂ ਨੇ, ਹਾਰਟ ਅਟੈਕ ਆ ਰਹੇ ਨੇ। ਔਰ ਪੁੱਤ, ਕਹਿੰਦੇ ਪੁਰਾਣੇ ਟਾਈਮਾਂ 'ਚ ਬਜ਼ੁਰਗ ਇੰਨੀ ਲੰਬੀ ਉਮਰ ਕਿਉਂ ਜੀ ਜਾਂਦੇ ਸੀ? ਕਿਉਂਕਿ ਉਹ ਵਧੀਆ ਪੌਸ਼ਟਿਕ ਖੁਰਾਕਾਂ ਖਾਂਦੇ ਸੀ। ਪਰ ਅੱਜ ਕੱਲ੍ਹ ਦੇ ਬੱਚੇ ਕੀ ਖਾਂਦੇ ਨੇ? ਕੁਲਚੇ, ਬਰਗਰ, ਕੁਰਕੁਰੇ, ਚਿਪਸ, ਪਤਾ ਨਹੀਂ ਕੀ ਆਰ ਪਾਰ ਖਾਈ ਜਾਂਦੇ ਨੇ। ਤਾਂ ਕਰਕੇ ਪੁੱਤੋ ਬੱਚੇ ਬਿਮਾਰ ਹੋ ਰਹੇ ਨੇ। ਇਸ ਕਰਕੇ ਬੱਚਿਆਂ ਨੂੰ ਵੀ ਜਾ ਕੇ ਸਮਝਾਓ ਕਿ ਜੋ ਭੈੜੀ ਬਿਮਾਰੀ ਲਾਉਣ ਵਾਲੇ ਠੰਡੇ ਨੇ, ਫਾਸਟ ਫੂਡ ਨਾ ਖਾਓ, ਇਹਨਾਂ ਤੋਂ ਬਚੋ ਤੇ ਫਲ ਫਰੂਟ ਖਾਓ, ਕੇਲੇ ਸੇਬ ਖਾਓ, ਜਿਹਦੇ ਨਾਲ ਆਪਣਾ ਸਰੀਰ ਤੰਦਰੁਸਤ ਰਹਿੰਦਾ ਹੈ। ਔਰ ਪੁੱਤ, ਇਹ ਮਜ਼ਦੂਰੀ ਦਿਹਾੜੀ ਦੇ ਵਿੱਚ ਵੀ ਕੁਝ ਨਹੀਂ ਰੱਖਿਆ। ਤੁਸੀਂ ਸਿਆਣੇ ਬਣੋ, ਸਰਕਾਰੀ ਸਕੂਲਾਂ ਦੇ ਵਿੱਚ ਜਾਓ। ਦੇਖ ਪੁੱਤ, ਮੈਂ ਵੀ ਪੜ੍ਹਿਆ ਲਿਖਿਆ, ਪਰ ਹੁਣ ਮੇਰੀ ਉਮਰ ਹੋ ਗਈ, ਮੈਂ ਬੁੱਢਾ ਬਜ਼ੁਰਗ ਹੋ ਗਿਆ, ਪੁੱਤ ਮੇਰੇ ਤੋਂ ਕੰਮ ਨਹੀਂ ਬਣਦਾ। ਤੇ ਪੁੱਤ, ਮੈਂ ਵੀ ਆਪਣੇ ਬੱਚੇ ਸਰਕਾਰੀ ਸਕੂਲਾਂ ਵਿੱਚ ਪੜ੍ਹਾਏ ਨੇ, ਉਹ ਪੜ੍ਹ ਲਿਖ ਕੇ ਪ੍ਰੋਫੈਸਰ ਲੱਗੇ ਹੋਏ ਨੇ। ਤੇ ਪੁੱਤ, ਮੈਂ ਸੁਣਿਆ ਵੀ ਕਹਿੰਦੇ ਸਰਕਾਰੀ ਸਕੂਲਾਂ ਦੇ ਵਿੱਚ ਹੁਣ ਬਹੁਤ ਸਹੂਲਤਾਂ ਹੋ ਗਈਆਂ। ਜੇ ਤੁਸੀਂ ਉੱਥੇ ਜਾ ਕੇ ਦੇਖੋਗੇ, ਐਨੀ ਸੋਹਣੀ ਬਿਲਡਿੰਗ ਬਣੀ ਹੋਈ ਹੈ, ਕੰਧਾਂ ਤੇ ਬਹੁਤ ਸੋਹਣੀ ਚਿੱਤਰਕਾਰੀ ਕੀਤੀ ਹੋਈ ਹੈ। ਜੇ ਕਮਰੇ ਜਾ ਕੇ ਦੇਖੋਗੇ, ਕੱਲੇ ਕੱਲੇ ਕਮਰੇ 'ਚ ਕਹਿੰਦੇ ਬੈਂਚ ਲੱਗੇ ਹੋਏ ਨੇ। ਅਸੀਂ ਤਾਂ ਟਾਟਾਂ ਉੱਤੇ ਬੈਠ ਕੇ ਪੜ੍ਹੇ ਆ, ਪਰ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਕਹਿੰਦੇ ਬੈਂਚ ਆ ਗਏ, ਪੱਖੇ ਲੱਗੇ ਹੋਏ ਨੇ, ਲਾਈਟਾਂ ਦਾ ਪ੍ਰਬੰਧ ਕੀਤਾ ਹੈ, ਇੱਥੋਂ ਤੱਕ ਪੁੱਤ ਪ੍ਰੋਜੈਕਟਰ ਵੀ ਲੱਗ ਗਏ ਕਮਰਿਆਂ 'ਚ। ਤੇ ਮੈਂ ਇੱਕ ਗੱਲ ਹੋਰ ਸੁਣੀ ਹੈ, ਕਹਿੰਦੇ ਵੀ ਸਰਕਾਰੀ ਸਕੂਲਾਂ ਦੇ ਵਿੱਚ ਕੈਮਰੇ ਵੀ ਲੱਗ ਗਏ ਵੀ ਕੋਈ ਬੱਚਾ ਸ਼ਰਾਰਤ ਨਾ ਕਰ ਪਾਵੇ। ਤੇ ਪੁੱਤ, ਫੀਸਾਂ ਦਾਖਲੇ ਦੀ ਗੱਲ ਕਰੋਗੇ, ਬਹੁਤ ਘੱਟ ਫੀਸਾਂ ਦਾਖਲੇ ਨੇ। ਕਹਿੰਦੇ ਫ੍ਰੀ ਚ ਵਰਦੀਆਂ, ਕਿਤਾਬਾਂ, ਬੂਟ ਮਿਲਦਾ, ਉੱਤੇ ਬੱਚਿਆਂ ਨੂੰ ਖਾਣ ਵਾਸਤੇ ਕਹਿੰਦੇ ਪੌਸ਼ਟਿਕ ਖੁਰਾਕਾਂ ਮਿਲਦੀਆਂ ਨੇ। ਕਹਿੰਦੇ ਭਾਈ ਮਿਡ ਡੇ ਮੀਲ ਮਿਲਦਾ, ਉਹਦੇ ਵਿੱਚ ਕਹਿੰਦੇ ਵੀ ਕੜੀ ਚੌਲ, ਦਾਲ, ਰੋਟੀ, ਤਰ੍ਹਾਂ ਤਰ੍ਹਾਂ ਦੇ ਪਕਵਾਨ ਮਿਲਦੇ ਨੇ ਪੁੱਤ।
ਜੇ ਪੁੱਤ ਟੀਚਰਾਂ ਦੀ ਗੱਲ ਕਰੋਗੇ, ਐਨੇ ਵਧੀਆ ਟੀਚਰ ਨੇ, ਪੜ੍ਹੇ ਲਿਖੇ, ਸੂਝਵਾਨ, ਮਿਹਨਤੀ ਤੇ ਇਮਾਨਦਾਰ ਟੀਚਰ ਨੇ ਪੁੱਤ। ਇਸ ਕਰਕੇ ਜੋ ਵੀ ਬੱਚੇ ਮਜ਼ਦੂਰੀ ਦਿਹਾੜੀ ਕਰਦੇ ਨੇ, ਉਹਨੂੰ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ ਲੈ ਕੇ ਆਓ। ਸਰਕਾਰੀ ਸਕੂਲਾਂ ਦੇ ਵਿੱਚ ਜੋ ਸਹੂਲਤਾਂ ਮਿਲਦੀਆਂ ਨੇ, ਉਹਦੇ ਬਾਰੇ ਜਾਗਰੂਕ ਕਰੋ। ਔਰ ਪੁੱਤ, ਨਸ਼ੇ ਬਾਰੇ ਵੀ ਲੋਕਾਂ ਨੂੰ ਜਾਗਰੂਕ ਕਰਨਾ ਕਿ ਨਸ਼ੇ ਨਾ ਕਰੋ, ਔਰ ਤੁਸੀਂ ਵੀ ਨਸ਼ੇ ਨਾ ਕਰਨਾ। ਉਹ ਪਾਣੀ ਬਾਰੇ ਵੀ ਜਾਗਰੂਕ ਕਰਨਾ ਕਿ ਪਾਣੀ ਦੀ ਦੁਰਵਰਤੋਂ ਨਾ ਕਰੋ, ਪਾਣੀ ਦੀ ਬੂੰਦ ਬੂੰਦ ਬਚਾਓ, ਕਿਉਂਕਿ ਆਪਣੇ ਸਿਆਣੇ ਬਜ਼ੁਰਗ ਕਹਿ ਗਏ ਨੇ ਕਿ ਜਲ ਹੀ ਜੀਵਨ ਹੈ। ਤੇ ਪੁੱਤ, ਹੁਣ ਤੁਹਾਨੂੰ ਸਮਝ ਲੱਗ ਗਈ?
ਹਾਂ ਬਾਬਾ ਜੀ, ਹੁਣ ਪਾਣੀ ਬਚਾਵਾਂਗੀ।
ਚੱਲ ਪੁੱਤ, ਲੋਕਾਂ ਨੂੰ ਵੀ ਸਮਝਾਉਣਾ, ਠੀਕ ਹੈ? ਚੱਲ, ਰੱਬ ਤੁਹਾਡਾ ਭਲਾ ਕਰੇ। ਹਾਰੀ ਬੋਲ ਮਣਾ, ਹਾਰੀ ਬੋਲ ਮਣਾ।